ਪਟਿਆਲਾ ਦੀ ਸਿਰਮੌਰ ਜਥੇਬੰਦੀ ਸਵੀਪਰ ਯੂਨੀਅਨ ਨਗਰ ਨਿਗਮ ਦੇ ਪ੍ਰਧਾਨ ਸੁਨੀਲ ਕੁਮਾਰ ਬਢਲਾਨ ਵੱਲੋਂ ਫਾਇਰ ਬ੍ਰਿਗੇਡ ਦਫ਼ਤਰ ਵਿਖੇ ਆਜ਼ਾਦੀ ਦੇ 78ਵੇਂ ਦਿਹਾੜੇ ਮੌਕੇ ਤੇ ਕੌਮੀ ਝੰਡਾ ਲਹਿਰਾਇਆ ਗਿਆ। ਇਸ ਦੌਰਾਨ ਟੈਕਨੀਕਲ ਕਰਮਚਾਰੀ ਯੂਨੀਅਨ ਨਗਰ ਨਿਗਮ ਦੇ ਚੇਅਰਮੈਨ ਜਤਿੰਦਰ ਕੁਮਾਰ ਪ੍ਰਿੰਸ ਅਤੇ ਨਗਰ ਨਿਗਮ ਕਰਮਚਾਰੀ ਦਲ ਦੇ ਪ੍ਰਧਾਨ ਕੇਵਲ ਕ੍ਰਿਸ਼ਨ ਅਤੇ ਫਾਇਰ ਬ੍ਰਿਗੇਡ ਅਫਸਰਾਂ ਵੱਲੋਂ ਸ਼ਿਰਕਤ ਕੀਤੀ ਗਈ। ਸਮੂਹ ਕਰਮਚਾਰੀਆਂ ਵੱਲੋਂ ਇੱਕ ਦੂਜੇ ਦੇ ਮੂੰਹ ਮਿੱਠੇ ਕਰਵਾ ਕੇ ਆਜ਼ਾਦੀ ਦਿਹਾੜੇ ਦੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਇਸ ਮੌਕੇ ਤੇ ਜਿੱਥੇ ਦੇਸ਼ ਭਗਤੀ ਗੀਤਾਂ ਦੀ ਗੂੰਜ ਨੇ ਮਾਹੌਲ ਨੂੰ ਹੋਰ ਖੁਸ਼ਗਵਾਰ ਬਣਾਇਆ, ਉੱਥੇ ਹੀ ਸਵੀਪਰ ਯੂਨੀਅਨ ਨਗਰ ਨਿਗਮ ਦੇ ਸਾਬਕਾ ਪ੍ਰਧਾਨ ਬਿੰਨੀ ਸਹੋਤਾ ਅਮਰ ਰਹੇ ਦੇ ਨਾਅਰੇ ਲਗਾ ਕੇ ਮਰਹੂਮ ਆਗੂ ਨੂੰ ਯਾਦ ਕੀਤਾ ਗਿਆ। ਇਸ ਦੌਰਾਨ ਪ੍ਰਧਾਨ ਸੁਨੀਲ ਕੁਮਾਰ ਬਢਲਾਨ ਵੱਲੋਂ ਉਹਨਾਂ ਦੀ ਅਗਵਾਈ ਵਿੱਚ ਕੀਤੇ ਜਾ ਰਹੇ ਅਤੇ ਕੀਤੇ ਗਏ ਸਫਾਈ ਕਰਮਚਾਰੀਆਂ ਦੇ ਹਿੱਤ ਵਿੱਚ ਕਾਰਜਾਂ ਸੰਬੰਧੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ ਫਾਇਰ ਬ੍ਰਿਗੇਡ ਐਫਐਸਓ ਰਜਿੰਦਰ ਕੌਂਸਲ, ਮੋਹਿਤ ਜਿੰਦਲ, ਇੰਦਰਜੀਤ, ਲਵਕੁਸ਼, ਅਰਵਿੰਦਰ ਸਿੰਘ ਗਿੱਲ, ਮਨੋਜ ਕੁਮਾਰ, ਗੁਰਮੀਤ ਸਿੰਘ, ਰਣ ਸਿੰਘ, ਜਸਵੰਤ ਸਿੰਘ, ਤਰੁਣ ਅਰੋੜਾ, ਸਵੀਪਰ ਯੂਨੀਅਨ ਨਗਰ ਨਿਗਮ ਦੇ ਆਗੂ ਕਾਕਾ ਰਾਮ, ਵਿੱਕੀ, ਰਾਕੇਸ਼ ਕੁਮਾਰ ਲਾਡੀ, ਬੰਟੀ ਸੰਗਰ, ਰਾਜਿੰਦਰ ਸਿੰਘ ਗਗਨ, ਰਾਧਾ ਰਾਣੀ, ਸੁਨੀਤਾ ਰਾਣੀ, ਸੰਜੇ ਕਲਿਆਣ, ਸੁਰਿੰਦਰ ਸਹੋਤਾ, ਅਮਿਤ ਕੁਮਾਰ, ਬੰਟੀ ਸੰਗਰ, ਮਾਇਆ ਰਾਮ ਛੋਟੂ, ਰਜਿੰਦਰ ਕੁਮਾਰ, ਰਜਿੰਦਰ ਸਹੋਤਾ, ਅਮਿਤ ਕੁਮਾਰ, ਸੰਦੀਪ ਕੁਮਾਰ, ਰਾਕੇਸ਼ ਫੌਜੀ, ਰਾਜਕੁਮਾਰ ਬਿੱਟੂ, ਵੈਦ ਪ੍ਰਕਾਸ਼, ਸਤਵੀਰ, ਰਾਜਕੁਮਾਰ, ਰਿੰਕੂ ਵੈਦ, ਮੁਕੇਸ਼ ਰਾਹੀ ਆਦਿ ਹਾਜ਼ਰ ਸਨ।
ਮੈਂ ਸੁਨੀਲ ਕੁਮਾਰ, ਪ੍ਰਧਾਨ ਸਫਾਈ ਸੇਵਕ ਨਗਰ ਪਟਿਆਲਾ। ਅੱਜ ਸਾਡੇ ਸਮੂਹ ਜਥੇਬੰਦੀਆਂ ਵੱਲੋਂ ਔਰ ਖਾਸ ਕਰ ਸਾਡੀ ਜਿਹੜੀ ਸਵੀਪਰ ਯੂਨੀਅਨ ਨਗਰ ਪਟਿਆਲਾ ਦੇ ਸਮੂਹ ਨੁਮਾਇੰਦਿਆਂ ਵੱਲੋਂ ਅੱਜ ਜਿਹੜੀ ਫਾਇਰ ਬ੍ਰਿਗੇਡ ਦੇ ਵਿੱਚ ਅੱਜ 78ਵੇਂ ਆਜ਼ਾਦੀ ਦਿਵਸ ਦੇ ਉਪਲਕਸ਼ ਅੱਜ ਜਿਹੜੀ ਝੰਡਾ ਰਸਮ ਅਦਾ ਕੀਤੀ ਗਈ ਆਜ਼ਾਦੀ ਦਿਵਸ ਦੇ ਮੌਕੇ ਤੇ। ਔਰ ਇਸ ਮੌਕੇ ਤੇ ਮੈਂ ਇੱਕ ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਹੋਣ ਕੇ ਨਾਤੇ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬ ਨਿਵਾਸੀਆਂ, ਸਮੂਹ ਮੁਲਾਜ਼ਮ ਸਾਥੀਆਂ ਨੂੰ ਸ਼ੁਭ ਮੌਕੇ ਤੇ ਬਹੁਤ ਬਹੁਤ ਮੁਬਾਰਕਾਂ ਆਜ਼ਾਦੀ ਦਿਵਸ ਦੀਆਂ। ਔਰ ਅੱਜ ਜਿਹੜਾ ਅਸੀਂ ਜਨਮ ਦਿਨ ਮਨਾਇਆ, ਇਸ ਤੋਂ ਪਹਿਲੇ ਵੀ ਜਦੋਂ ਵੀ ਕੋਈ ਵੀ 26 ਜਨਵਰੀ ਜਾਂ 15 ਅਗਸਤ ਆਉਂਦੇ ਹੈ, ਜਦੋਂ ਸਾਡੀ ਸਵੀਪਰ ਯੂਨੀਅਨ ਵੱਲੋਂ ਵੀ ਝੰਡਾ ਅਦਾ ਕਰਨ ਦੀ ਜਿਹੜੀ ਰਸਮ ਅਦਾ ਕੀਤੀ ਜਾਂਦੀ ਹੈ ਹਰ ਸਾਲ। ਦੇਖੋ, ਸਾਡੇ ਸਾਬਕਾ ਬਿੰਨੀ ਪ੍ਰਧਾਨ ਸਹੋਤਾ ਜੀ ਵੱਲੋਂ ਜਿਹੜੀ ਇੱਕ ਪਿੱਛੇ ਮੰਗ ਕੀਤੀ ਗਈ ਸੀਗੀ ਵੀ ਪਾਰਕ ਦੇ ਵਿੱਚ ਇੱਕ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਜਿਹੜੀ ਮੂਰਤੀ ਲਗਾਈ ਜਾਵੇ ਔਰ ਬੜੇ ਅਦਬ ਨਾਲ, ਬੜੇ ਸਿਸਟਮ ਨਾਲ ਜਿਹੜੀ ਉੱਥੇ ਮੂਰਤੀ ਸਥਾਪਨਾ ਕੀਤੀ ਗਈ ਸੀਗੀ। ਪਰ ਉਸ ਟਾਈਮ ਜਿਹੜੀ ਪਾਰਕ ਬਹੁਤ ਵਧੀਆ ਸੁੰਦਰ ਬਣੀ ਹੋਈ ਸੀਗੀ। ਪਰ ਅੱਜ ਜਿਹੜੀ ਉੱਥੇ ਸਥਿਤੀ ਜਿਹੜੀ ਬਣੀ ਹੈ, ਵੀ ਉੱਥੇ ਨਾਲ ਜਿਹੜੀ ਹੈਗੀ ਉਹ ਵੀ ਜਿਹੜੀ ਮੂਰਤੀ ਉੱਥੇ ਇੱਕ ਮਤਲਬ ਬੇਅਦਬੀ ਹੋ ਰਹੀ ਹੈ, ਇਸ ਨੂੰ ਬਾਹਰ ਕੱਢਿਆ ਜਾਵੇ। ਸੋ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਜੀ ਵੱਲੋਂ ਮਤਲਬ ਪਿੱਛੇ 7 ਮਾਰਚ ਨੂੰ 2024 ਨੂੰ ਜਿਹੜਾ ਬਜਟ ਹੈ, ਜਿਹੜਾ ਉਹਦਾ ਐਸਟੀਮੇਟ ਹੈ 49,95,000 ਦਾ ਬਜਟ ਹੈ ਜਿਹੜਾ।